ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਜਿਵੇਂ ਕਿਸਾ- ਆਪਾਂ ਨੂੰ ਪਤਾ ਹੈ ਵੀ ਕਣਕਾਂ ਜਿਹੜੇ ਕਿਸਾਨ ਵੀਰਾਂ ਦੀਆਂ ਸੱਤਰ ਪਚੱਤਰ ਦਿਨ ਤੋਂ ਪਲੱਸ ਹੋ ਗਈਆਂ, ਉਹ ਕਿਸਾਨ ਵੀਰ ਹੁਣ ਦੇਖਦੇ ਆ ਕਿ ਟਿਲਟ ਕਹਿ ਦਿੰਦੇ ਆ ਵੀ ਟਿਲਟ ਦੇ ਦਿਓ। ਇਹ ਕਿਸਾਨ ਵੀਰੋ, ਇਹ ਟਿਲਟ ਵੀ ਇੱਕ ਫੰਗੀਸਾਈਡ ਹੈ। ਜਿਵੇਂ ਕਈ ਕਿਸਾਨ ਵੀਰਾਂ ਨੂੰ ਕਹਿ ਦਿੰਦੇ ਆ ਟਿਲਟ ਦੀ ਜਗ੍ਹਾ ਤੇ ਮੰਨ ਲਓ ਕੋਈ ਟੈਬੂਕੋਨਾਜ਼ੋਲ ਕਰ ਲਓ, ਕੋਈ ਟੈਬੂਕੋਨਾਜ਼ੋਲ ਪਲੱਸ ਜਿਵੇਂ ਅਜੋਕਸੀ ਆਂਦਾ, ਡੈਫੀਕੋਨਾਜ਼ੋਲ ਪਲੱਸ ਲਾ ਲਓ ਤੁਸੀਂ ਅਜੋਕਸੀ ਆਂਦਾ। ਤੇ ਉਵੇਂ ਕਿਸਾਨ ਵੀਰੋ ਵੀ ਇਹ ਗੱਲ ਹੈ ਵੀ ਟਿਲਟ ਇੱਕ ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਪੁਰਾਣੇ ਆਪਣੇ ਕਿਸਾਨ ਵੀਰ ਉਹ ਕਹਿੰਦੇ ਵੀ ਟਿਲਟ ਦੇ ਦਿਓ, ਵੀ ਟਿਲਟ ਵੀ ਇੱਕ ਵੀ ਕਹਿਣ ਦਾ ਮਤਲਬ ਇੱਕ ਫੰਗੀਸਾਈਡ ਹੈ। ਜਿਵੇਂ ਉਹਨਾਂ ਨੂੰ ਐਂ ਲੱਗਦਾ ਜਿਵੇਂ ਟਿਲਟ ਨਾ ਇੱਕ ਦਾਣੇ ਦੀ ਕੁਆਲਿਟੀ ਜਾਂ ਬਸਾਰ ਰੋਗ ਵਾਸਤੇ ਵੀ ਉਵੇਂ ਦਾਣੇ ਦੇ ਦਾਣਿਆਂ ਵਾਸਤੇ ਦੇ ਦਿਓ, ਐਂ ਕਹਿੰਦੇ ਟਿਲਟ ਹੈ ਉਹ ਦਾਣਿਆਂ ਵਾਸਤੇ ਬਣੀ ਹੋਈ ਹੈ। ਪਰ ਕਿਸਾਨ ਵੀਰੋ ਇਹ ਦੱਸਦੇ ਆ ਵੀ ਜਿਹੜਾ ਟਿਲਟ ਹੈ ਇੱਕ ਤਰ੍ਹਾਂ ਦਾ ਉਹ ਵੀ ਫੰਗੀਸਾਈਡ ਹੈ। ਪਹਿਲਾਂ ਹੈਗਜ਼ਾਗੋਨਾਜ਼ੋਲ ਆਂਦਾ ਸੀਗਾ, ਫਿਰ ਜਿਹੜਾ ਟਿਲਟ ਹੈ ਇਹਦਾ ਟੈਕਨੀਕਲ ਹੈ ਪ੍ਰੋਪੀਕੋਨਾਜ਼ੋਲ, ਉਦੋਂ ਉੱਤੋਂ ਆ ਗਿਆ ਫਿਰ ਟੈਬੂਕੋਨਾਜ਼ੋਲ, ਉਦੋਂ ਫਿਰ ਉੱਤੋਂ ਆ ਗਿਆ ਡੈਫੀਕੋਨਾਜ਼ੋਲ, ਫਿਰ ਉਸ ਤੋਂ ਬਾਅਦ ਮਿਕਸ ਆਉਣ ਲੱਗ ਗਏ, ਜਿਵੇਂ ਟੈਬੂਕੋਨਾਜ਼ੋਲ ਨਾਲ ਅਜੋਕਸੀ ਆਉਣ ਲੱਗ ਗਿਆ, ਜਾਂ ਕਈ ਜਿਵੇਂ ਹੁਣ ਟੈਬੂਕੋਨਾਜ਼ੋਲ ਪਲੱਸ ਵੈਲਡਾਮਾਈਸਿਨ ਆਉਣ ਲੱਗ ਗਿਆ। ਉਵੇਂ ਕਈ ਫੰਗੀਸਾਈਡ ਮਤਲਬ ਵੀ ਆਉਣ ਲੱਗ ਗਏ ਜਿਹੜੇ ਕਈ ਸਿਸਟਮੈਟਿਕ ਫੰਗੀਸਾਈਡ ਹੈ, ਕਈ ਆਪਣੇ ਜਿਵੇਂ ਰਚ ਕੇ ਕੰਮ ਕਰਨਾ, ਕਈ ਹੈਗੇ ਆ ਜਿਹੜੇ ਮੰਨ ਲਓ ਵੀ ਕੰਟੈਕਟ ਪਲੱਸ ਰਚ ਕੇ ਵੀ ਕੰਮ ਕਰਦੇ ਆ ਤੇ ਨਾਲ ਦੀ ਨਾਲ ਆਪਣੇ ਕੰਟੈਕਟ ਨਾਲ ਦੀ ਨਾਲ ਫੰਗੀਸਾਈਡ, ਜਿਵੇਂ ਵਿਲੋਵੁੱਡ ਕੰਪਨੀ ਦਾ ਇਹ ਹੈ, ਆਪਾਂ ਉਦਾਹਰਨ ਦੇ ਤੌਰ ਤੇ ਤੁਸੀਂ ਕਿਸੇ ਵੀ ਕੰਪਨੀ ਦਾ ਦੇਖ ਸਕਦੇ ਹੋ, ਇਹ 'ਚ ਵੈਲਡਾ ਉਹ ਕੰਟੈਕਟ ਵਾਲਾ ਹੈ ਤੇ ਜਿਹੜਾ ਇਹ 'ਚ ਡੈਫੀਕੋਨਾਜ਼ੋਲ ਹੈ ਉਹ ਰਚ ਕੇ ਕੰਮ ਕਰਦਾ ਵੀ ਇਹ ਸਾਰੇ ਦਾਣੇ ਦੀ ਕੁਆਲਿਟੀ ਤੇ ਇਹ ਵੀ ਕੰਮ ਕਰਦੇ ਆ। ਜਿਵੇਂ ਟੈਬੂਕੋਨਾਜ਼ੋਲ ਹੋ ਗਿਆ ਜਾਂ ਮਿਕਸ ਵਾਲੇ ਕੋਈ ਵੀ ਆਪਾਂ ਲਾ ਲਓ, ਜਿਵੇਂ ਆਪਾਂ ਐਮੀ ਸਟਾਰ ਵੀ ਕਹਿ ਦਿੰਦੇ ਆ ਤੇ ਆਪਾਂ ਕਸਟੂਡੀ ਵਾਲਾ ਸਾਲਟ ਵੀ ਕਹਿ ਦਿੰਦੇ ਆ। ਇਹ ਜਾਣੀ ਕਿ ਰੇਟ ਹੈ ਜਿਹੜੇ ਇਹਨਾਂ ਦੇ ਬਹੁਤ ਘੱਟ ਗਏ ਰੇਟ। ਜਿਵੇਂ ਕਿਸਾਨ ਵੀਰ ਜਿਹੜੇ ਆਪਣੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਟਿਲਟ ਜਿਹੜੇ ਰੇਟ ਹੈ ਸਾਰੇ ਤਕਰੀਬਨ ਸਾਰੇ ਫੰਗੀਸਾਈਡਾਂ ਦੇ ਘੱਟ ਗਏ ਤੇ ਕੋਈ ਕਣਕ ਨੂੰ ਬਾਹਲੀ ਕੋਈ ਖਾਸ ਬਿਮਾਰੀ ਨਹੀਂ ਲੱਗਦੀ ਹੁੰਦੀ ਆਪਣੇ, ਖਾਸ ਕਰਕੇ ਜਿਹੜੀਆਂ ਨਵੀਆਂ ਵੈਰਾਈਟੀਆਂ ਆਈਆਂ, ਜਿਵੇਂ ਚਲੋ ਪੁਰਾਣੀ ਅਠਾਈ ਇਕਵੰਜਾ ਆਉਂਦੀ ਹੁੰਦੀ ਸੀ ਜਾਂ ਥੋੜ੍ਹਾ ਮੋਟਾ ਉਨੱਤੀ ਸਤਾਹਠ ਨੂੰ, ਥੋੜ੍ਹਾ ਮੋਟਾ ਤੀਹ ਛਿਆਸੀ ਨੂੰ ਪੈਂਦਾ ਹੁੰਦਾ ਸੀਗਾ। ਹੁਣ ਖੈਰ ਨਵੀਆਂ ਵੈਰਾਈਟੀਆਂ ਜਿਹੜੀਆਂ ਲੱਗੀਆਂ ਆਪਣੇ ਤਿੰਨ ਸੌ ਤਿੰਨ ਲਾ ਲਓ, ਤਿੰਨ ਸੌ ਸਤਾਈ ਲਾ ਲਓ, ਦੋ ਸੌ ਬਾਈ, ਇੱਕ ਸੌ ਸਤਾਸੀ, ਇਹਨਾਂ ਨੂੰ ਬਸਾਰ ਰੋਗ ਬਹੁਤ ਘੱਟ ਪੈਂਦਾ। ਫਿਰ ਵੀ ਚਲੋ ਇਹ ਜਿਹੜੇ ਫੰਗੀਸਾਈਡ ਹੈ ਟਿਲਟ ਨੇ ਸਿਰਫ ਇਹ ਕੰਮ ਕਰਨਾ, ਜਿਹੜਾ ਆਪਾਂ ਟਿਲਟ ਨੂੰ ਪ੍ਰੋਪੀਕੋਨਾਜ਼ੋਲ ਲਾ ਲਓ ਵੀ ਇਹਨੇ ਦਾਣੇ ਦੀ ਕੁਆਲਿਟੀ ਤੇ ਬਸਾਰ ਰੋਗ ਤੇ ਕੰਮ ਕਰਨਾ। ਪਰ ਜਿਹੜੇ ਦੂਜੇ ਫੰਗੀਸਾਈਡ ਆ ਗਏ ਇਹਨਾਂ ਦਾ ਪਲੱਸ ਪੁਆਇੰਟ ਇਹ ਹੈ, ਜੇ ਦਸ ਵੀਹ ਰੁਪਏ ਕਿੱਲੇ ਹੀ ਮਹਿੰਗਾ ਪੈਣਗੇ ਤੁਹਾਨੂੰ, ਕੋਈ ਬਾਹਲੇ ਨਹੀਂ, ਵੱਧ ਤੋਂ ਵੱਧ ਪੰਜਾਹ ਰੁਪਏ ਕਿੱਲਾ ਮਹਿੰਗੇ ਪੈ ਜਾਣਗੇ, ਵੀ ਦਸ ਕਿੱਲਿਆਂ ਮਗਰ ਪੰਜ ਸੌ ਰੁਪਏ ਦਾ ਫਰਕ ਨਹੀਂ ਵੀ ਪੈਂਦਾ ਨਹੀਂ। ਤੇ ਇਸ ਕਰਕੇ ਜਿਹੜੇ ਇਹ ਨਾਲ ਫੰਗੀਸਾਈਡ ਵੀ ਕਹਿਣ ਦਾ ਮਕਸਦ ਇਹ ਹੈ ਜਿਹੜੇ ਟਿਲਟ ਦੇ ਇਲਾਵਾ ਆਪਾਂ ਦੂਜੇ ਕੋਈ ਵੀ ਕਰਦੇ ਹਾਂ, ਟੈਬੂਕੋਨਾਜ਼ੋਲ ਜਾਂ ਟੈਬੂਕੋਨਾਜ਼ੋਲ ਮਿਕਸ ਵਾਲੇ ਕਰਦੇ ਹਾਂ ਜਾਂ ਡੈਫੀਕੋਨਾਜ਼ੋਲ, ਕਿਉਂਕਿ ਪਹਿਲਾਂ ਪ੍ਰੋਪੀਕੋਨਾਜ਼ੋਲ ਆਉਂਦਾ ਸੀ, ਫਿਰ ਟੈਬੂਕੋਨਾਜ਼ੋਲ ਉੱਤੋਂ ਉੱਤੋਂ ਦੀ ਬਣਾਤਾ, ਫਿਰ ਉੱਪਰੋਂ ਡੈਫੀਕੋਨਾਜ਼ੋਲ ਬਣਾਤਾ, ਫਿਰ ਮਿਕਸ ਵਾਲੇ ਬਣਾਤੇ। ਵੀ ਕਹਿਣ ਦਾ ਭਾਵ ਜਿਹੜੇ ਇਹ ਫੰਗੀਸਾਈਡ ਹੈ, ਕਿਉਂਕਿ ਗਧੇ ਘੋੜੇ ਦਾ ਮੁੱਲ ਇੱਕ ਹੋਵੇ ਤਾਂ ਘੋੜੇ ਲੈਣ ਦੀ ਘੋੜਾ ਲੈਣ ਵਿੱਚ ਸਮਝਦਾਰੀ ਹੁੰਦੀ ਹੈ। ਉਵੇਂ ਜਿਵੇਂ ਕਿਸਾਨ ਵੀਰੋ ਇਹ ਫੰਗੀਸਾਈਡ ਟਿਲਟ ਵਾਲਾ ਕੰਮ ਵੀ ਕਰਨਗੇ ਕਰਨਗੇ ਵੀ ਜਿਵੇਂ ਉਸ ਵਾਲਾ ਬਸਾਰ ਰੋਗ ਵਾਲਾ ਤੇ ਦਾਣੇ ਦੀ ਨਿੱਗਰ ਦਾਣਾ ਤੇ ਕੁਆਲਿਟੀ ਵਧੀਆ, ਮਤਲਬ ਸੋਨੇ ਆਪਾਂ ਕਹਿ ਦਿੰਦੇ ਹਾਂ ਸੋਨੇ ਵਰਗੇ ਦਾਣੇ ਉੱਤੇ ਢੇਰੀ ਅਲੱਗ ਹੀ ਚਮਕਦੀ ਹੋਊਗੀ ਤੇ ਦਾਣੇ ਨਿੱਗਰ ਵੀ ਬਣਨਗੇ ਇਹਦੇ ਨਾਲ। ਤੇ ਇੱਕ ਇਹ ਪਲੱਸ ਕੰਮ ਟਿਲਟ ਤੋਂ ਇਲਾਵਾ ਇੱਕ ਕੰਮ ਹੋਰ ਇਹ ਕਰਨਗੇ। ਇੱਕ ਤਾਂ ਲੰਬਾ ਟਾਈਮ ਰਿਜ਼ਲਟ ਹੈ ਟਿਲਟ ਦਾ, ਇਹਨਾਂ ਨਾਲੋਂ ਘੱਟ ਰਿਜ਼ਲਟ ਹੈ, ਘੱਟ ਟਾਈਮ ਦਾ, ਇਹ ਜ਼ਿਆਦਾ ਟਾਈਮ ਕੱਢਦੇ ਆ। ਇੱਕ ਦੂਜਾ ਇਹ ਆਏ ਆ ਵੀ ਝੰਡਾ ਪੱਤਾ ਲਾਸਟ ਤੱਕ ਹਰਾ ਰੱਖਦੇ ਆ ਜਿਹੜੇ ਇਹ ਫੰਗੀਸਾਈਡ ਹੈ, ਜਿਹਦੇ ਵਿੱਚ ਟੈਬੂਕੋਨਾਜ਼ੋਲ ਆ ਗਿਆ ਜਾਂ ਡੈਫੀਕੋਨਾਜ਼ੋਲ ਆ ਗਿਆ, ਇਹ ਝੰਡੇ ਪੱਤੇ ਨੂੰ ਲਾਸਟ ਤੱਕ ਹਰਾ ਰੱਖਦੇ ਆ। ਵੀ ਕਹਿਣ ਦਾ ਭਾਵ ਜਿਵੇਂ ਕਣਕ ਪੰਜ ਛੇ ਦਿਨ ਲੇਟ ਆਊਗੀ ਤਾਂ ਉਵੇਂ ਕਣਕ ਦਾ ਝਾੜ ਵਧੂਗਾ। ਆਹ ਚੀਜ਼ ਹੈ ਕਿਸਾਨ ਵੀਰੋ, ਕੋਈ ਮਹਿੰਗਾ ਕਰਨ ਦੀ ਜ਼ਰੂਰਤ ਨਹੀਂ। ਕਈ ਬਹੁਤ ਆਪਣੇ ਕੰਪਨੀਆਂ ਲਿਆ ਜਾਂਦੇ ਆ ਮਹਿੰਗਾ ਲੈ ਕੇ ਫੰਗੀਸਾਈਡ, ਕੋਈ ਖਾਸ ਲੋੜ ਨਹੀਂ ਹੁੰਦੀ। ਝੋਨੇ ਵਾਸਤੇ ਆਪਾਂ ਮੰਨ ਲੈਂਦੇ ਉਹਨੂੰ ਕਈ ਬਿਮਾਰੀਆਂ ਪੈਂਦੀਆਂ, ਪਾਣੀ ਖੜ੍ਹੇ ਰਹਿੰਦੇ ਆ ਉਹ 'ਚ, ਕੋਈ ਜੜ੍ਹ ਦੀ ਬਿਮਾਰੀ ਲਾ ਲਓ, ਕੋਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ, ਸੀਟ ਬਲੈਟ ਲਾ ਲਓ ਜਾਂ ਹੋਰ ਲਾ ਲਓ, ਅਤੇ ਕਈ ਝੁਲਸ ਰੋਗ ਵਗੈਰਾ ਲਾ ਲਓ, ਕਈ ਬਿਮਾਰੀਆਂ ਝੋਨੇ ਨੂੰ ਪੈਂਦੀਆਂ, ਉਹ 'ਤੇ ਆਪਾਂ ਮੰਨ ਲੈਂਦੇ ਹਾਂ ਮਹਿੰਗੇ, ਕੋਈ ਗੱਲ ਨਹੀਂ ਮਹਿੰਗਾ ਕਰ ਲੈਂਦੇ ਆ, ਪਾਣੀ 'ਚ ਰਹਿੰਦਾ ਝੋਨਾ। ਪਰ ਕਣਕ 'ਚ ਕੋਈ ਬਾਹਲਾ ਮਹਿੰਗਾ ਫੰਗੀਸਾਈਡ ਕਰਨ ਦੀ ਜ਼ਰੂਰਤ ਨਹੀਂ। ਪਰ ਟਿਲਟ ਤੋਂ ਹਟ ਕੇ ਮਤਲਬ ਇਹ ਫੰਗੀਸਾਈਡ ਕਰਿਓ ਜਿਹਦੇ ਵਿੱਚ ਟੈਬੂਕੋਨਾਜ਼ੋਲ ਹੋਇਆ ਅਤੇ ਜਿਹਦੇ ਵਿੱਚ ਡੈਫੀਕੋਨਾਜ਼ੋਲ ਹੋਇਆ, ਇਹ ਫੰਗੀਸਾਈਡ ਕਰਿਓ, ਕਿਉਂਕਿ ਬਾਹਲਾ ਫਰਕ ਹੁਣ ਨਹੀਂ ਪੈਂਦਾ ਰੇਟ ਦਾ। ਜਿਵੇਂ ਤੁਹਾਨੂੰ ਦੱਸਿਆ ਵੀ ਗਧੇ ਘੋੜੇ ਦਾ ਮੁੱਲ ਹੋਵੇ ਤਾਂ ਘੋੜਾ ਹੀ ਲਵੇ। ਇਸ ਕਰਕੇ ਵੀਰੋ ਆਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਮੈਂਟ ਕਰਿਓ। ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।